ਸਾਡੀ ਇਸ ਵੀਡੀਓ ਦੇ ਨਾਲ ਜੁੜੇ ਸਾਡੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਪੈਨਸ਼ਨ ਦੀ ਅਪਡੇਟ ਦਿਆਂਗੇ ਜੀ। ਬਰਨਾਲੇ ਵਾਲੇ ਪੈਨਸ਼ਨਾਂ ਨੂੰ ਉਡੀਕ ਰਹੇ ਨੇ ਤੇ ਉੱਥੇ ਕੀ ਪੈਨਸ਼ਨ ਦੀ ਅਪਡੇਟ ਹੈ, ਇਹ ਤੁਹਾਨੂੰ ਦੱਸਾਂਗੇ। ਇਸ ਤੋਂ ਪਹਿਲਾਂ ਇੱਕ ਖਬਰ ਤੁਹਾਡੇ ਨਾਲ ਸਾਂਝੀ ਕਰਨੀ ਹੈ। ਪੰਜਾਬ ਸਰਕਾਰ ਨੇ ਪੇਂਡੂ ਵਿਕਾਸ ਤੇ ਪੰਚਾਇਤ ਵਿਭਾਗ ਵੱਲੋਂ ਜਾਰੀ ਇੱਕ ਤਾਜ਼ਾ ਨੋਟੀਫਿਕੇਸ਼ਨ ਅਨੁਸਾਰ ਸੂਬੇ ਵਿੱਚ ਪੰਚਾਇਤ ਸਕੱਤਰਾਂ ਅਤੇ ਗ੍ਰਾਮ ਸੇਵਕਾਂ, ਵਿਲੇਜ ਡਿਵੈਲਪਮੈਂਟ ਆਰਗੇਨਾਈਜੇਸ਼ਨ ਦੇ ਮੌਜੂਦਾ ਕੈਡਰਾਂ ਨੂੰ ਖਤਮ ਕਰਕੇ ਇੱਕ ਨਵਾਂ ਸਾਂਝਾ ਕੈਡਰ ਪੰਚਾਇਤ ਵਿਕਾਸ ਸਕੱਤਰ ਜਿਹੜਾ ਬਣਾ ਦਿੱਤਾ ਹੈ, ਜਿਹਦੀ ਫੁੱਲ ਫਾਰਮ ਹੈ ਉਹ PDS ਰੱਖੀ ਗਈ ਹੈ, ਯਾਨੀ ਕਿ ਪੰਚਾਇਤ ਡਿਵੈਲਪਮੈਂਟ ਸੈਕਟਰੀ ਇਹਦੀ ਫੁੱਲ ਜਿਹੜੀ ਫਾਰਮ ਹੈ। ਨਵੇਂ ਕੈਡਰਾਂ ਦੀ ਜਿਹੜੀ ਬਣਤਰ ਹੈ ਅਤੇ ਅਹੁਦੇ ਕੀ ਹੋਣਗੇ, ਇਸ ਰਲੇਵੇਂ ਤੋਂ ਬਾਅਦ ਹੁਣ ਪੰਚਾਇਤ ਵਿਕਾਸ ਸਕੱਤਰਾਂ ਦਾ ਕੈਡਰ ਸਟੇਟ ਕੈਡਰ ਹੋਵੇਗਾ। ਰਲੇਵੇਂ ਤੋਂ ਪਹਿਲਾਂ ਗ੍ਰਾਮ ਸੇਵਕਾਂ ਦੇ 1209 ਅਤੇ ਪੰਚਾਇਤ ਸਕੱਤਰਾਂ ਦੇ 2242 ਅਹੁਦੇ ਸਨ, ਜਿਨ੍ਹਾਂ ਦੀ ਕੁੱਲ ਗਿਣਤੀ 3451 ਸੀ। ਇਸ ਪ੍ਰਕਿਰਿਆ ਦੌਰਾਨ ਕੁੱਲ 3451 ਵਿੱਚੋਂ 124 ਅਹੁਦੇ ਸਰੈਂਡਰ ਕਰ ਦਿੱਤੇ ਗਏ, ਖਤਮ ਕਰ ਦਿੱਤੇ ਗਏ ਅਤੇ ਹੁਣ ਨਵੇਂ ਪੰਚਾਇਤ ਵਿਕਾਸ ਸਕੱਤਰ PDS cadre ਦੇ ਵਿੱਚ ਹੁਣ 3327 ਜਿਹੜੇ ਅਹੁਦੇ ਹੋਣਗੇ। ਮੌਜੂਦਾ ਪੰਚਾਇਤ ਸਕੱਤਰਾਂ ਨੂੰ ਸਵੈ ਘੋਸ਼ਣਾ ਪੱਤਰ ਦੇਣ ਤੋਂ ਬਾਅਦ ਗ੍ਰਾਮ ਸੇਵਕਾਂ ਦੀ ਮੌਜੂਦਾ ਸੀਨੀਅਰਤਾ ਸੂਚੀ ਦੇ ਅਖੀਰ ਵਿੱਚ ਰੱਖਿਆ ਜਾਵੇਗਾ। ਇੱਕ ਸਾਂਝੀ ਸੂਚੀ ਤਿਆਰ ਕੀਤੀ ਜਾਵੇਗੀ ਅਤੇ ਇਹ ਮੁਲਾਜ਼ਮ ਹੁਣ ਨਿਯਮਾਂ ਅਨੁਸਾਰ ਅਗਲੇ ਉੱਚੇ ਅਹੁਦੇ ਸੋਸ਼ਲ ਐਜੂਕੇਸ਼ਨ ਐਂਡ ਪੰਚਾਇਤ ਅਫਸਰ SEPO ਵਜੋਂ ਤਰੱਕੀ ਦੇ ਪਾਤਰ ਹੋਣਗੇ। ਸਰਕਾਰ ਨੇ ਸਪਸ਼ਟ ਕੀਤਾ ਕਿ ਦੋਵਾਂ ਕੈਡਰਾਂ ਦੀ ਤਨਖਾਹ ਪਹਿਲਾਂ ਹੀ ਇੱਕੋ ਜਿਹੀ ਸੀ, ਇਸ ਲਈ ਕਿਸੇ ਵੀ ਕਰਮਚਾਰੀ ਨੂੰ ਰਲੇਵੇਂ ਕਾਰਨ ਤਨਖਾਹ ਵਧਾਉਣ, ਪੇ ਸਟੈਪ ਅਪ ਦਾ ਲਾਭ ਨਹੀਂ ਮਿਲੇਗਾ। ਹਾਲਾਂਕਿ ਉਹਨਾਂ ਦੀ ਮੌਜੂਦਾ ਤਨਖਾਹ ਸੁਰੱਖਿਅਤ ਰਹੇਗੀ। NPS ਦੇ ਅਧੀਨ ਆਉਂਦੇ ਮੁਲਾਜ਼ਮ ਉਸੇ ਤਰ੍ਹਾਂ ਜਾਰੀ ਰਹਿਣਗੇ। ਜਿਵੇਂ ਕਿ ਅਸੀਂ ਦੱਸਿਆ ਜੀ, ਬਰਨਾਲੇ ਵਾਲੇ ਪੈਨਸ਼ਨ ਨੂੰ ਉਡੀਕ ਰਹੇ ਨੇ। ਅੱਜ ਵੀ ਬਰਨਾਲੇ ਦੇ ਵਿੱਚ ਪੈਨਸ਼ਨ ਜਾਰੀ ਨਹੀਂ ਹੋਈ ਹੈ ਸ਼ਾਮ ਦੇ 6 ਵਜੇ ਤੱਕ ਮਿਲੀ ਅਪਡੇਟ ਅਨੁਸਾਰ, ਕਿਉਂਕਿ ਅੱਜ ਵਰਕਿੰਗ ਡੇ ਨਹੀਂ ਸੀ, ਛੁੱਟੀ ਹੈ, ਐਤਵਾਰ ਦਾ ਦਿਨ ਹੈ। ਕੱਲ੍ਹ ਜਿਹੜਾ ਜਾਂ ਸਰਕਾਰੀ ਛੁੱਟੀ ਹੈ, 26 ਜਨਵਰੀ ਹੈ ਜੀ, ਗਣਤੰਤਰ ਦਿਵਸ, ਅਤੇ ਜਿਹਦੇ ਸਦਕਾ ਪੰਜਾਬ ਦੇ ਵਿੱਚ ਸਾਰੇ ਔਰ ਆਪਣੇ ਮੁਲਕ ਦੇ ਵਿੱਚ, ਭਾਰਤ ਦੇ ਵਿੱਚ ਜਿਹੜੀ ਆ ਛੁੱਟੀ ਰਹਿੰਦੀ ਹੈ ਸਰਕਾਰੀ, ਅਤੇ ਇਸ ਕਰਕੇ ਕੱਲ੍ਹ ਬੈਂਕ ਬੰਦ ਰਹਿਣਗੇ ਅਤੇ ਜਿਹੜੇ DSSO ਦਫ਼ਤਰ ਵੀ ਬੰਦ ਰਹਿਣਗੇ। ਇਸ ਕਰਕੇ ਕੱਲ੍ਹ ਵੀ ਪੈਨਸ਼ਨ ਦੀ ਅਪਡੇਟ ਆਉਣੀ ਮੁਸ਼ਕਿਲ ਹੈ, ਪਰ ਜੇ ਪੈਨਸ਼ਨ ਜਾਰੀ ਹੋ ਜਾਂਦੀ ਹੈ, ਉਹਦੀ ਅਪਡੇਟ ਤੁਹਾਡੇ ਨਾਲ ਸਾਂਝੀ ਕੀਤੀ ਜਾਵੇਗੀ। ਫਿਲਹਾਲ ਅੱਜ ਦੀ ਤਰੀਕ ਦੇ ਵਿੱਚ ਬਰਨਾਲਾ, ਸ਼੍ਰੀ ਫਤਿਹਗੜ੍ਹ ਸਾਹਿਬ ਦੇ ਕੁਛ ਹਲਕਿਆਂ ਦੇ ਵਿੱਚ ਪੈਨਸ਼ਨਾਂ ਹਾਲੇ ਬਾਕੀ ਨੇ ਅਤੇ ਇੱਥੇ ਜਦੋਂ ਕੋਈ ਅਪਡੇਟ ਆਉਂਦੀ ਹੈ, ਉਹ ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ। ਫਿਲਹਾਲ ਅੱਜ ਐਤਵਾਰ 25 ਜਨਵਰੀ ਸ਼ਾਮ ਦੇ 6 ਵਜੇ ਤੱਕ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਅਤੇ ਕੁਝ ਹਲਕਿਆਂ ਦੇ ਵਿੱਚ ਪੈਨਸ਼ਨ ਦੀ ਕੋਈ ਅਪਡੇਟ ਫਿਲਹਾਲ ਨਹੀਂ ਹੈ। 2500 ਪੈਨਸ਼ਨ ਦੀ ਗੱਲ ਕਰੀਏ ਜੀ, 2500 ਦਾ ਮੁੱਦਾ ਅਸੀਂ ਵੀ ਚੱਕਦੇ ਹਾਂ। ਪੈਨਸ਼ਨ ਦੇ ਵਿੱਚ ਵਾਧਾ ਹੋਣਾ ਜ਼ਰੂਰੀ ਹੈ। ਵੱਖ-ਵੱਖ ਸੂਬਿਆਂ ਵੱਲੋਂ ਸਾਰ ਲਈ ਜਾ ਰਹੀ ਹੈ ਹੈਂਡੀਕੈਪ ਪੈਨਸ਼ਨ ਧਾਰਕਾਂ ਦੀ, budhapa pension ਧਾਰਕਾਂ ਦੀ। ਯੂਪੀ ਦੇ ਵਿੱਚ, ਯਾਨੀ ਕਿ ਉੱਤਰ ਪ੍ਰਦੇਸ਼ ਸੂਬੇ ਦੇ ਵਿੱਚ ਵੀ ਪੰਜਾਬ ਆਪਣੇ ਜਿਹੜੀ ਸਰਕਾਰ ਹੈ, ਜਿਹੜੇ ਮੁੱਖ ਮੰਤਰੀ ਯੋਗੀ ਆਦਿੱਤਿਆਨਾਥ ਜੀ ਵੱਲੋਂ ਵੀ ਉੱਥੇ ਜਿਹੜੀ ਇੱਕ ਬਣਾਇਆ ਗਿਆ, ਕਮੇਟੀ ਬਣਾਈ ਗਈ ਹੈ, ਜਿਹੜੀ ਇਹ ਵਿਚਾਰ ਰਹੀ ਹੈ ਕਿ ਇਹਨਾਂ ਪੈਨਸ਼ਨਾਂ ਦੇ ਵਿੱਚ ਵਾਧਾ ਹੋਣਾ ਚਾਹੀਦਾ ਹੈਂਡੀਕੈਪ ਪੈਨਸ਼ਨ ਅਤੇ budhapa pension ਦੇ ਵਿੱਚ, ਅਤੇ ਉੱਥੇ ਵੀ ਉਮੀਦ ਹੈ ਉੱਥੇ ਵੀ ਜਲਦ ਪੈਨਸ਼ਨ ਵੱਧ ਸਕਦੀ ਹੈ। ਸੋ ਪੰਜਾਬ ਸਰਕਾਰ ਵੀ ਅੱਗੇ ਜਿਹੜੀ ਬੇਨਤੀ ਅਸੀਂ ਕਰਦੇ ਹਾਂ ਕਿ ਇਹਨਾਂ ਦੀ ਸਾਰ ਲਈ ਜਾਵੇ ਪੈਨਸ਼ਨ ਧਾਰਕਾਂ ਦੀ, ਸਮੇਂ ਦੀ ਮੰਗ ਦੇ ਅਨੁਸਾਰ ਵੱਧਦੀ ਮਹਿੰਗਾਈ ਦੇ ਮੱਦੇਨਜ਼ਰ ਪੈਨਸ਼ਨਾਂ ਦੇ ਵਿੱਚ ਵਾਧਾ ਹੋਣਾ ਚਾਹੀਦਾ ਹੈ। ਬੁਢਾਪਾ ਪੈਨਸ਼ਨ ਵਾਲਿਆਂ ਨੂੰ ਵੀ ਪੈਨਸ਼ਨ ਵਧਣੀ ਚਾਹੀਦੀ ਹੈ, ਹੈਂਡੀਕੈਪ ਪੈਨਸ਼ਨ ਧਾਰਕਾਂ ਨੂੰ ਵੀ 1500 ਤੋਂ ਵੱਧ ਕੇ ਪੈਨਸ਼ਨ ਵਿੱਚ ਜਿਹੜੀ ਆ ਮਿਲਣੀ ਚਾਹੀਦੀ ਹੈ। ਬਾਕੀ ਹੁਣ ਤੱਕ ਕੋਈ ਨਵੀਂ ਅਪਡੇਟ ਪੈਨਸ਼ਨ ਵਾਧੇ ਨੂੰ ਨਹੀਂ ਹੈ। ਜਦੋਂ ਕੋਈ ਅਪਡੇਟ ਆਵੇਗੀ, ਉਹ ਤੁਹਾਡੇ ਨਾਲ ਜਿਹੜੀ ਆ ਸਾਂਝੀ ਕੀਤੀ ਜਾਵੇਗੀ। ਜਿਹੜੇ ਸਾਡੇ ਭੈਣ ਭਰਾ ਸਾਡੇ ਚੈਨਲ ਦੇ ਨਾਲ ਜੁੜੇ ਨੇ, ਸਾਡੇ ਇਸ ਵੀਡੀਓ ਦੇ ਨਾਲ ਜੁੜੇ ਨੇ, ਅਤੇ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਅਪਡੇਟ ਚਾਹੀਦੀ ਹੈ ਅਤੇ ਉਹ ਸਾਡੇ ਨਾਲ ਸਾਡੇ ਕਮੈਂਟ ਸੈਸ਼ਨ ਦੇ ਵਿੱਚ ਸਾਡੇ ਨਾਲ ਜਿਹੜਾ ਰਾਬਤਾ ਕਾਇਮ ਕਰ ਸਕਦੇ ਨੇ। ਅਤੇ ਕਮੈਂਟ ਜ਼ਰੂਰ ਕਰਕੇ ਦੱਸਣਾ ਜੀ ਤੁਹਾਨੂੰ ਤੁਹਾਡੀ ਪੈਨਸ਼ਨ ਜੇਕਰ ਕਿਸੇ ਭੈਣ ਭਰਾ ਦੀ ਨਹੀਂ ਆਈ ਹੈ, ਕਿਸੇ ਬਜ਼ੁਰਗ ਦੀ, ਜਿਹੜੀਆਂ ਸਾਡੀਆਂ ਭੈਣਾਂ ਨੇ ਜਿਨ੍ਹਾਂ ਦੀਆਂ ਵਿਧਵਾ ਪੈਨਸ਼ਨਾਂ ਲੱਗੀਆਂ ਨੇ, ਕੋਈ ਪੈਨਸ਼ਨ ਦੀ ਅਪਡੇਟ ਚਾਹੀਦੀ, ਤੁਹਾਡੀ ਪੈਨਸ਼ਨ ਨਹੀਂ ਆਈ ਹੈ, ਸਾਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸਣਾ। ਧੰਨਵਾਦ।